ਫਰਾਂਸ ਦੇ ਵਿੱਚ ਪੰਜ ਲੱਖ ਯੂਰੋ ਦੀ lottery ਨਿਕਲੀ ਆ ਤੇ ਪਰ ਹਜੇ ਤੱਕ ਕੋਈ ਪੈਸਾ ਕਲੇਮ ਨਹੀਂ ਕਰਨ ਆਇਆ। ਵੀਡੀਓ ਸਾਰੀ ਸੁਣ ਕੇ ਜਾਇਓ। ਫਰਾਂਸ ਦਾ ਸ਼ਹਿਰ ਪੈਂਦਾ ਆ ਤਲੂਸ ਤੇ ਉੱਥੇ ਚੋਰੀ ਹੋਈ ਆ। ਇੱਕ ਗੱਡੀ ਪਾਰਕ ਕੀਤੀ ਵੀ ਸੀ ਪਾਰਕਿੰਗ ਦੇ ਵਿੱਚ, ਉਸ ਗੱਡੀ ਦੇ ਵਿੱਚੋਂ ਇੱਕ ਬੈਗ ਚੋਰੀ ਕੀਤਾ ਗਿਆ ਆ ਚੋਰਾਂ ਵੱਲੋਂ ਤੇ ਉਸ ਬੈਗ ਦੇ ਵਿੱਚ ਬਟੂਆ ਸੀ ਗੱਡੀ ਦੇ ਮਾਲਕ ਦਾ ਤੇ ਪੇਪਰ ਸੀ। ਕੋਲੇ ਹੀ ਤਬਾਕ ਸੀਗਾ, ਜਿਹਨੂੰ ਆਪਾਂ ਕਹਿ ਦਿੰਦੇ ਆ ਬਾਰ ਕਹਿ ਦਿੰਦੇ ਆ ਜਾਂ ਉਹ lottery ਸਟੋਰ ਹੁੰਦਾ ਆ। ਉੱਥੇ ਚੋਰ ਗਏ ਨੇ, ਉੱਥੇ ਜਾ ਕੇ ਉਹਨਾਂ ਨੇ ਬਵੰਜਾ ਯੂਰੋ ਪੰਜਾਹ ਸੈਂਟੀਆਂ ਦੇ ਉਹਨਾਂ ਨੇ ਉਹ ਕਾਰਡ ਖਰੀਦੇ ਨੇ, ਜਿਨ੍ਹਾਂ ਨੂੰ ਸਕ੍ਰੈਚ ਕਰਕੇ lottery ਨਿਕਲਦੀ ਹੁੰਦੀ ਆ। ਜਦੋਂ ਉਹਨਾਂ ਨੇ ਉਹ ਕੂਪਨ ਖਰੀਦੇ ਸਕ੍ਰੈਚ ਕਰਕੇ ਤੇ ਉਹਨਾਂ ਦੇ ਵਿੱਚੋਂ ਉਹਨਾਂ ਨੂੰ ਪੰਜ ਲੱਖ ਯੂਰੋ ਜਿਹੜਾ ਨਿਕਲਿਆ। ਉਹਨਾਂ ਨੇ ਜਿਹੜਾ ਕੈਸ਼ ਲਿਆ ਸੀ, ਜਿਹੜਾ ਪੰਜ ਯੂਰੋ ਦੀ lottery ਆ, ਤੇ ਉਹਦੇ ਵਿੱਚੋਂ ਉਹਨਾਂ ਨੂੰ ਪੰਜ ਲੱਖ ਯੂਰੋ ਉਹ ਜਿੱਤ ਗਏ। ਤੇ ਜਦੋਂ ਉਹ ਉਸ ਦੁਕਾਨ ਵਾਲੇ ਨੂੰ ਕਹਿੰਦੇ ਵੀ ਸਾਡਾ ਨਾਮ ਲੱਗ ਗਿਆ ਆ, ਤੇ ਦੁਕਾਨ ਵਾਲਾ ਕਹਿੰਦਾ ਵੀ ਏਡੀ ਵੱਡੀ ਰਕਮ ਮੈਂ ਨਹੀਂ ਤੁਹਾਨੂੰ ਦੇ ਸਕਦਾ। ਇੱਕ ਜਗ੍ਹਾ ਆ ਫਰਾਂਸ ਦੇ ਵਿੱਚ, ਪੈਰਿਸ ਦੇ ਵਿੱਚ, ਮੇਨ ਸੈਂਟਰ ਦੇ ਵਿੱਚ, ਜਿੱਥੇ ਵੱਡੀਆਂ ਵੱਡੀਆਂ ਲਾਟਰੀਆਂ ਕਲੇਮ ਹੁੰਦੀਆਂ ਨੇ, ਯਾਨੀ ਕਿ ਉਹਨਾਂ ਦੇ ਮੇਨ ਆਫਿਸ ਦੇ ਵਿੱਚ ਤੁਹਾਨੂੰ ਜਾਣਾ ਪੈਂਦਾ ਆ। ਉੱਥੇ ਜਾ ਕੇ ਤੁਸੀਂ ਟਿਕਟ ਦਿਓ ਤੇ ਤੁਹਾਨੂੰ ਉਹ ਤੁਹਾਡੀ ਅਕਾਊਂਟ ਨੰਬਰ ਦੇਣਾ ਪੈਂਦਾ, ਤੁਹਾਡੀ ਆਇਡੈਂਟੀ, ਤੇ ਤੁਹਾਡੇ ਉਹ ਅਕਾਊਂਟ ਦੇ ਵਿੱਚ ਪੈਸੇ ਜਿਹੜੇ ਆ ਉਹ ਟਰਾਂਸਫਰ ਕਰ ਦਿੰਦੇ ਨੇ। ਇੱਧਰ ਜਦੋਂ ਉਸ ਇਨਸਾਨ ਦਾ ਕਾਰਡ ਇਸ lottery ਵਾਲੀ ਦੁਕਾਨ ਦੇ ਉੱਪਰ ਲੱਗਿਆ ਤਾਂ ਉਹਦੇ ਮੋਬਾਈਲ ਦੇ ਉੱਪਰ ਡਿਟੇਲ ਸ਼ੋਅ ਹੋ ਗਈ ਤੇ ਉਹ ਜਦੋਂ ਪੁਲਿਸ ਕੋਲੇ ਗਿਆ ਰਿਪੋਰਟ ਲਿਖਾਉਣ ਕਿ ਮੇਰਾ ਬੈਗ ਚੋਰੀ ਹੋਇਆ ਆ, ਤਾਂ ਉਸਨੇ ਪੁਲਿਸ ਨੂੰ ਇਹ ਦੱਸਿਆ ਕਿ ਕੁਝ ਟਾਈਮ ਪਹਿਲਾਂ ਇਸ lottery ਵਾਲੀ ਦੁਕਾਨ ਦੇ ਉੱਪਰ ਮੇਰਾ ਕਾਰਡ ਜਿਹੜਾ ਆ ਉਹ ਯੂਜ਼ ਕੀਤਾ ਗਿਆ ਆ। ਜਦੋਂ ਪੁਲਿਸ ਤੇ ਉਹ ਇਨਸਾਨ ਦੋਨੇ ਜਾਣੇ lottery ਵਾਲੀ ਦੁਕਾਨ ਤੇ ਪਹੁੰਚੇ ਤਾਂ ਉਹਨਾਂ ਨੇ ਦੱਸਿਆ ਕਿ ਵੀ ਇਹਨਾਂ ਇਹਨਾਂ ਬੰਦਿਆਂ ਦੀ ਹੀ lottery ਲੱਗੀ ਆ ਪੰਜ ਲੱਖ ਯੂਰੋ ਦੀ। ਤੇ ਉਹ ਤਾਂ ਬੜਾ ਖੁਸ਼ ਹੋਇਆ, ਕਹਿੰਦਾ ਸ਼ੁਕਰ ਆ, ਕਹਿੰਦਾ ਕਿਸੇ ਦੀ lottery ਲੱਗੀ ਆ, ਪਰ ਕਹਿੰਦਾ ਪੈਸੇ ਮੇਰੇ ਆ, ਮੇਰੇ ਪੈਸੇ ਦੇ ਨਾਲ ਟਿਕਟ ਖਰੀਦੀ ਗਈ ਆ। ਪਰ ਫਿਰ ਉਹ ਤੋਂ ਤਬਾਕ ਵਾਲੇ ਤੋਂ, lottery ਵਾਲੇ ਤੋਂ ਉਹਦੀ ਡਿਟੇਲ ਕਢਾਈ ਗਈ, ਉਹਦੀ ਡਿਟੇਲ ਨਹੀਂ ਨਿਕਲੀ। ਉਹਨੇ ਸੀਸੀਟੀਵੀ ਫੁਟੇਜ ਜਿਹੜੀਆਂ ਉਹ ਦੇਣ ਤੋਂ ਮਨਾ ਕਰ ਦਿੱਤਾ ਉਸ ਤਬਾਕ ਵਾਲੇ ਨੇ। ਤੇ ਹੁਣ ਉਹ ਜਿਹੜਾ ਇਨਸਾਨ ਆ ਜਿਹਦਾ ਜਿਹਦੇ ਪੈਸਿਆਂ ਨਾਲ ਖਰੀਦਿਆ ਗਿਆ ਸੀਗਾ, ਉਹ ਕਹਿੰਦਾ ਕਿ ਸਾਰੇ ਪੈਸਿਆਂ ਦੇ ਉੱਪਰ ਹੱਕ ਮੇਰਾ ਆ। ਉਸਨੇ ਅਖਬਾਰਾਂ ਦੇ ਵਿੱਚ ਕਢਵਾਤਾ ਆ ਕਿ ਵੀ ਭਾਈ ਵੀ ਜਿਹਨੂੰ ਵੀ lottery ਨਿਕਲੀ ਆ, ਇਸ ਇਸ ਦੁਕਾਨ ਦੇ ਉੱਪਰੋਂ, lottery ਵਾਲੀ ਦੇ ਉੱਪਰੋਂ ਤੁਸੀਂ ਖਰੀਦਿਆ ਆ, ਤੁਸੀਂ ਆ ਜਾਓ, ਤੁਹਾਨੂੰ ਮੈਂ ਕੁਛ ਨਹੀਂ ਕਹਿੰਦਾ, ਮੇਰਾ ਬੈਗ ਮੋੜ ਦਿਓ, ਮੇਰਾ ਕਾਰਡ ਮੋੜ ਦਿਓ, ਜਾਂ ਤੁਸੀਂ ਫਿਫਟੀ ਫਿਫਟੀ ਕਰ ਲਓ ਮੇਰੇ ਨਾਲ, ਠੀਕ ਹੈ, ਮੈਂ ਤੁਹਾਡੇ ਤੇ ਕੋਈ ਕੇਸ ਨਹੀਂ ਕਰਦਾ, ਕੋਈ ਕੁਛ ਨਹੀਂ ਕਰਦਾ। ਪਹਿਲਾਂ ਉਹ ਇਨਸਾਨ ਕੁਛ ਵੀ ਦੇਣ ਤੋਂ ਮੰਨਦਾ ਨਹੀਂ ਸੀਗਾ ਵੀ ਸਾਰੇ ਪੈਸੇ ਉਹ ਕਹਿੰਦਾ ਮੇਰੇ ਹੀ ਆ, ਵੀ ਕਿਸੇ ਨੂੰ ਇੱਕ ਰੁਪਈਆ ਨਹੀਂ ਦੇਣਾ। ਪਰ ਫਿਰ ਉਸਨੇ ਵਕੀਲ ਨੇ ਸਮਝਾਇਆ ਕਿ ਵੀ ਜੇਕਰ ਕਿਸੇ ਨੇ ਵੀ ਕਲੇਮ ਨਾ ਕੀਤਾ ਇਹਨਾਂ ਪੈਸਿਆਂ ਨੂੰ ਤਾਂ ਇਹ ਸਾਰਾ ਪੈਸਾ ਪੰਜ ਲੱਖ ਯੂਰੋ ਗੌਰਮੈਂਟ ਦੇ ਅੰਡਰ ਜਿਹੜਾ ਆ ਉਹ ਚੱਲ ਜਾਣਾ ਹੈ, ਕਿਉਂਕਿ lottery ਆਲਰੇਡੀ ਨਿਕਲੀ ਹੋਈ ਆ, ਉਹ ਜਿਹੜਾ ਕੂਪਨ ਆ ਉਹ ਆਲਰੇਡੀ ਨਿਕਲਿਆ ਹੋਇਆ ਆ, ਤੇ ਹੁਣ ਉਹ ਸਿਰਫ ਕਲੇਮ ਕਰਨ ਵਾਸਤੇ ਉਸ ਆਫਿਸ ਦੇ ਵਿੱਚ ਜਾਣਾ ਆ। ਇਸ ਗੱਲ ਨੂੰ ਇੱਕ ਮਹੀਨਾ ਹੋ ਗਿਆ ਆ, ਤਿੰਨ ਫਰਵਰੀ ਦੀ ਇਹ ਗੱਲ ਆ, ਤੇ ਹਜੇ ਤੱਕ ਵੀ ਕੋਈ ਵੀ ਬੰਦਾ ਨਾ ਚੋਰ ਤੇ ਨਾ ਕੋਈ ਹੋਰ ਤੀਸਰਾ ਬੰਦਾ ਉਸ ਕਾਰਡ ਨੂੰ ਕਲੇਮ ਕਰਨ ਨਹੀਂ ਗਿਆ। ਕਹਿਣ ਦਾ ਮਤਲਬ ਕਿ ਪੰਜ ਲੱਖ ਦੀ lottery ਨਿਕਲੀ ਆ ਤੇ ਉਹ ਵੀ ਖੂਹ ਖਾਤੇ ਆ, ਕਿਉਂਕਿ ਚੋਰੀ ਦੇ ਪੈਸਿਆਂ ਦੇ ਨਾਲ ਖਰੀਦੀ ਗਈ ਸੀਗੀ। ਜਦੋਂ ਵੀ ਆਪਾਂ lottery ਖਰੀਦਦੇ ਆ, ਉਹ ਸਕੈਨ ਕਰਕੇ ਦਿੰਦੇ ਨੇ ਤੇ ਉਹਦੇ ਨਾਲ ਡਾਟਾ ਰਹਿੰਦਾ ਆ ਵੀ ਕਿਹੜੇ ਤਬਾਕ ਤੋਂ ਜਾਂ ਕਿਹੜੀ lottery ਵਾਲੀ ਦੁਕਾਨ ਤੋਂ ਇਹ ਟਿਕਟ ਜਿਹੜੀ ਆ ਇਸ਼ੂ ਹੋਈ ਆ। ਛੋਟੀ ਮੋਟੀ ਅਮਾਉਂਟ ਉਹ ਦੇ ਦਿੰਦੇ ਨੇ ਹਜ਼ਾਰ ਯੂਰੋ ਤੱਕ, ਤੇ ਜਿਹੜੀਆਂ ਵੱਡੀਆਂ ਅਮਾਉਂਟਾਂ ਹੁੰਦੀਆਂ ਨੇ ਉਹ ਮੇਨ ਸੈਂਟਰ ਦੇ ਵਿੱਚੋਂ ਮਿਲਦੀਆਂ ਨੇ। ਹੋ ਸਕਦਾ ਆ ਉਸ ਇਨਸਾਨ ਨੇ ਕਿਸੇ ਨੂੰ ਉਹ lottery ਟਿਕਟ ਵੇਚ ਦਿੱਤੀ ਹੋਵੇ ਪਰਸੈਂਟੇਜ ਤੇ, ਕਿਸੇ ਤੋਂ ਕੈਸ਼ ਲੈ ਲਿਆ ਹੋਵੇ ਤੇ ਕਿਸੇ ਨੇ ਪੈਸੇ ਨੂੰ ਆਪਣੇ ਨੂੰ ਬਲੈਕ ਨੂੰ ਵਾਈਟ ਕਰਨ ਵਾਸਤੇ ਉਹ ਟਿਕਟ ਖਰੀਦ ਲਈ ਹੋਵੇ, ਪਰ ਹਜੇ ਤੱਕ ਇਹਦੇ ਬਾਰੇ ਕੋਈ ਵੀ ਅਪਡੇਟ ਨਹੀਂ ਹੈਗੀ। ਵੀ ਕਹਿਣ ਦਾ ਮਤਲਬ ਕਿ ਪੈਸਾ ਹੁੰਦੇ ਹੁੰਦੇ ਵੀ ਅੱਖਾਂ ਦੇ ਸਾਹਮਣੇ ਪਿਆ ਤੇ ਪਰ ਉਹਨੂੰ ਲੈਣ ਨਹੀਂ ਜਾ ਸਕਦੇ। ਧੰਨਵਾਦ।